ਕੀ ਰੇਟ ਦੇ ਦਈਏ?
ਜਿਵੇਂ ਹੁਣ ਸਾਲ ਡੇਢ ਸਾਲ ਹੋ ਗਿਆ ਨਾ, ਰੇਟ ਤਾਂ ਵਧਣੇ ਚਾਹੀਦੇ ਨੇ ਨਾ।
ਹਾਂ ਹਾਂ, ਨਹੀਂ ਨਹੀਂ ਘਟ ਗਏ, ਤੁਸੀਂ ਦੱਸੋ ਵੀ ਕਿੰਨੇ ਘਟਾ ਦਈਏ ਹੋਰ?
ਅੱਛਾ, ਹੋਰ ਵੀ ਘਟ ਗਏ। ਪਹਿਲਾਂ ਆਪਾਂ ਪੰਤਾਲੀ ਸੌ ਦਿੱਤਾ ਸੀ, ਚਾਰ ਹਜ਼ਾਰ ਰੇਟ ਹੋ ਗਿਆ ਹੋਊਗਾ,
ਹਾਂ, ਨਹੀਂ ਹੋਰ ਘਟਾ ਦਿਓ।
ਅਠੱਤੀ ਸੌ, ਸੈਂਤੀ ਸੌ, ਪੈਂਤੀ ਸੌ, ਚੌਂਤੀ ਸੌ,
ਨਹੀਂ ਜੀ, ਮਜ਼ਾ ਨਹੀਂ ਆਇਆ, ਹੋਰ ਘਟਾਓ, ਹੋਰ ਘਟਾ ਦਿਓ, ਹੋਰ ਘਟਾ ਦਿਓ।
ਹੋਰ ਫ੍ਰੀ ਚ ਦੇ ਦਈਏ।
ਨਹੀਂ, ਫ੍ਰੀ ਵਰਗਾ ਹੀ ਰੇਟ ਹੈ ਜੀ।
ਅੱਛਾ, ਪੀਸ ਨਵਾਂ, ਠੀਕ ਹੈ ਵੀਰੇ।
ਪੀਸ ਬਦਲ ਕੇ ਨਵਾਂ,
ਲੈ ਇਹ ਇਹ ਰਿਟੇਲ ਦਾ ਰੇਟ ਆ ਨਾ?
ਇਹ ਰਿਟੇਲ ਦਾ ਰੇਟ ਹੈ ਜੀ।
ਹਾਂ, ਕਿਤੇ ਬਾਈ ਹੋਰ ਸਮਝ ਲੈਣੇ ਵੀ ਹੋਲਸੇਲ ਤੇ ਲੈਣੀ ਪੈਣਗੇ ਆਪਾਂ ਨੂੰ।
ਉਹ ਹੋਲਸੇਲ ਵਾਲੇ ਤਾਂ ਟੱਪਦੇ ਆ, ਉਹ ਕਹਿੰਦਾ ਤੂੰ ਹੋਲਸੇਲ ਰੇਟ 'ਚ ਰਿਟੇਲ ਦਾ ਦੇਈ ਜਾਂਦਾ ਰੇਟ।
ਪਝੱਤਰ ਦਾ ਹੁੰਦਾ।
ਹੁਣ ਅਸੀਂ ਕਾਰ ਡੀਲਰਾਂ ਦੀ ਮਾਰਕੀਟ 'ਚ ਬੈਠੇ ਆ, ਇਹ ਇਹ ਸਭ ਤੋਂ ਸਸਤਾ ਮਾਲ ਖਰੀਦਦੇ ਆ।
ਹਾਂ ਹਾਂ ਹਾਂ, ਹਾਂਜੀ
ਅੱਧੇ ਡੀਲਰ ਸਾਡੇ ਦਿੱਲੀਓਂ ਮਾਲ ਲੈ ਕੇ ਆਉਂਦੇ ਹੁੰਦੇ ਸੀ ਅੱਗੇ, ਸਾਰੇ ਛੱਡ ਗਏ, ਸਾਰੇ ਆਪਣੇ ਤੋਂ ਲੈਣ ਲੱਗ ਗਏ।
ਹਾਂਜੀ ਹਾਂਜੀ, ਸਾਰੇ ਛੱਡ ਗਏ। ਠੀਕ ਹੈ।
ਉਹ ਦਿੱਲੀ ਵਾਲਾ ਰੇਟ ਇੱਥੇ ਮਿਲਦਾ।
ਹਾਂ, ਇਹ ਕਿੰਨੇ ਦੀ ਹੈ?
ਤੇ ਇਹ ਦੋ ਹਜ਼ਾਰ ਰੁਪਏ।
ਸਿਰਫ ਦੋ ਹਜ਼ਾਰ ਰੁਪਈਆ ਦਾ।
ਹਾਂਜੀ, ਸਾਡੇ ਕੋਲ ਤਿੰਨ ਸੌ ਵਾਟ ਵੀ ਬੜੀ ਸਸਤੀ ਜੀ, ਇਸੇ ਬ੍ਰਾਂਡ ਦੀ ਤਿੰਨ ਔਰ ਓਰੀਜਨਲ ਤਿੰਨ ਸੌ ਵਾਟ ਹੋਏਗੀ, ਜਿਹੜੇ ਮਰਜ਼ੀ ਮੀਟਰ ਤੇ ਚੈੱਕ ਕਰਵਾ ਲਿਓ।
ਕਿੰਨੇ ਦੀ ਹੈ? ਮੈਂ ਠੀਕ ਹੈ। ਅੱਛਾ,
ਇਹ ਨਹੀਂਗਾ ਵੀ ਕਹਿਤਾ ਤਿੰਨ ਸੌ ਵਾਟ ਉੱਤੇ ਲਿਖਿਆ ਤਿੰਨ ਸੌ ਵਾਟ ਤੇ ਨਿਕਲਦੀ ਡੇਢ ਸੌ ਪਈ ਹੈ, ਨਾ, ਤਿੰਨ ਸੌ ਆ ਤਾਂ ਤਿੰਨ ਸੌ ਹੀ ਹੋਊਗੀ।
ਹਾਂ ਹਾਂ, ਮੈਂ ਪੈਂਹਠ ਸੌ।
ਉਹ ਆਪਾਂ ਦੇ ਦਿੰਦੇ ਆ। ਹੁਣ ਜਿਵੇਂ ਆਮ ਤੌਰ ਤੇ ਕੀ ਹੁੰਦਾ, ਸਟੀਰੀਓ ਦਾ ਰੇਟ ਤਾਂ ਅਗਲਾ ਘਟਾ ਕੇ ਲਾ ਦਿੰਦਾ, ਫਿਰ ਅਗਲਾ ਫਰੇਮ 'ਚ ਠੋਕ ਜਾਂਦਾ, ਕੈਮਰੇ 'ਚ ਵੀ ਠੋਕ ਜਾਂਦਾ, ਆਪਾਂ ਨਹੀਂ।
ਹਾਂ ਹਾਂ ਹਾਂ, ਉਹੀ ਚੀਜ਼ ਕਹਿ ਰਿਹਾ ਮੈਂ। ਹਾਂ ਹਾਂ ਹਾਂ। ਪੰਜਾਬ ਦੀ ਬਾਈ ਸਭ ਤੋਂ ਸਸਤੀ ਅਸੈਸਰੀ ਦੀ ਦੁਕਾਨ, ਜਿੱਥੇ ਆਪਾਂ ਤੁਹਾਨੂੰ ਲੈ ਕੇ ਆਏਗੇ, ਮੋਗੇ ਖੜਿਆ ਸ਼ਹਿਰ ਦੇ ਵਿੱਚ ਸ਼ਾਹੀ ਕਾਰ ਅਸੈਸਰੀ ਦੇ ਉੱਤੇ। ਬਾਈ ਇੱਥੇ ਹੋਲਸੇਲ 'ਚ ਵੀ ਮਿਲੂ ਸਮਾਨ ਤੁਹਾਨੂੰ ਤੇ ਰਿਟੇਲ ਦੇ ਵਿੱਚ ਵੀ ਮਿਲੂਗਾ। ਤੇ ਗੱਲ ਕਰਾਂ ਇਹ ਇਹੋ ਜਿਹੇ ਜਿਹੜੇ ਰੇਟ ਤੁਹਾਨੂੰ ਮਿਲਣਗੇ ਬਾਈ, ਮੈਨੂੰ ਲੱਗਦਾ ਸ਼ਾਇਦ ਹੀ ਕਿਤੋਂ ਮਿਲਣ ਤੁਹਾਨੂੰ। ਆਜੋ ਤੁਹਾਡੀ ਆਪਾਂ ਗੱਲਬਾਤ ਕਰਾਉਣਾ ਬਾਈ ਹੋਰਾਂ ਨਾਲ। ਉਹ ਸਾਹਮਣੇ ਦੁਕਾਨ ਆ ਬਾਈ ਦੀ ਤੇ ਇੱਧਰ ਰੋਡ ਜਾਂਦਾ ਬਾਈ, ਇਹ ਇਹ ਕੋਟਕਪੂਰੇ ਵਾਲਾ ਰੋਡ ਹੈ। ਇਹ ਹੈਗੀ ਕਾਰ ਦੀ ਮਾਰਕੀਟ ਬਾਈ ਸਾਰੀ, ਹਨਾ, ਇੱਥੇ ਕਾਰਾਂ ਹੀ ਕਾਰਾਂ ਹੁੰਦੀਆਂ ਨੇ। ਤੇ ਉਧਰ ਬਾਈ ਹਨਾ ਬਾਈ ਹੋਰਾਂ ਦਾ ਕੰਮ ਹੈ, ਕੋਈ ਵੀ ਅਗਰ ਤੁਹਾਨੂੰ ਐਕਸੈਸਰੀ ਲਗਵਾਉਣੀ ਆ, ਕੋਈ ਐਲ ਈ ਡੀ, ਕੋਈ ਸੀਟ ਕਵਰ, ਕੋਈ ਮੈਟਿੰਗ, ਕੋਈ ਡੈਂਪਿੰਗ, ਕੋਈ ਐਂਪ ਬੂਫਰ, ਸਾਰਾ ਕੁਝ ਬਾਈ ਤੁਹਾਨੂੰ ਹਨਾ ਇੱਥੇ ਬਾਈ ਹੋਰਾਂ ਨਾਲ ਇੱਕ ਛੱਤ ਹੇਠ ਹੀ ਅਵੇਲੇਬਲ ਹੈ। ਇਹੋ ਜਿਹੇ ਰੇਟ ਮਿਲਣਗੇ, ਰੇਟ ਨਹੀਂ ਕਿਸੇ ਪਾਸੋਂ ਮਿਲ ਸਕਦੇ। ਆ ਜਾਓ ਫਿਰ। ਲੈ ਵੀ ਮਿੱਤਰੋ, ਬਈ ਆਪਾਂ ਗੱਲ ਕਰੀਏ ਵੀ ਪੈਰ ਧਰਨ ਨੂੰ ਵੀ ਨਹੀਂ ਜਗ੍ਹਾ ਹੈਗੀ ਅੰਦਰ ਬਈ, ਹਨਾ। ਤੇ ਅੱਜ ਆਪਾਂ ਸ਼ਾਹੀ ਕਾਰ ਐਕਸੈਸਰੀ ਖੜਾ ਬਈ ਮੋਗੇ, ਤੇ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜੀ ਆਪਣੇ ਲਵੇ ਐਕਸੈਸਰੀ ਹੈਗੀ ਹੈ ਨਾ, ਕਿਸ ਕਿਸ ਰੇਟ 'ਚ ਹੋਊਗੀ। ਤੇ ਬਈ ਮੈਂ ਐਲ ਈ ਡੀ ਕਹਾਂ, android player ਜ਼ਿਆਦਾ ਆਪਣੇ ਮਤਲਬ ਵੀ ਪੰਜਾਬ ਦੇ ਵਿੱਚ ਜੋ ਕੋਈ ਵੀ ਗੱਡੀ ਲੈਣਾ ਨਾ, ਵੜਦੇ ਸਾਰ ਇੱਕ ਚੀਜ਼ ਆਪਾਂ ਦੇਖਦੇ ਯਾਰ ਵੀ ਗੱਡੀ 'ਚ android player ਲੱਗਿਆ ਹੈ ਕਿ ਨਹੀਂ ਲੱਗਿਆ ਹੈ ਵੀ, ਹਨਾ। ਤੇ ਉਹ ਚੀਜ਼ਾਂ ਦਾ ਬਾਈ ਹੋਰਾਂ ਭਰਮਾਰ ਹੈ, ਇਹੋ ਜਿਹੇ ਰੇਟ ਮਿਲ ਜਾਣਗੇ। ਦਿੱਲੀ ਦਿੱਲੀ ਵੀ ਅਗਰ ਤੁਸੀਂ ਜਾ ਕੇ ਆਓਗੇ ਨਾ ਤਾਂ ਉੱਥੇ ਤੁਹਾਨੂੰ ਮਹਿੰਗਾ ਮਿਲੂ, ਪਰ ਉਰੋਂ ਨਹੀਂ ਮਹਿੰਗਾ ਮਿਲਣਾ। ਤੇ ਦੂਜੀ ਗੱਲ ਤੇ ਦੂਜੀ ਗੱਲ ਬਾਈ ਹੋਰੀ ਕਰਦੇ ਨੇ ਹੋਲਸੇਲ ਦਾ ਵੀ ਕੰਮ ਨਾਲ ਹੁੰਦੇ ਬਈ, ਹਨਾ। ਤੁਸੀਂ ਹੋਲਸੇਲ ਦੇ ਵਿੱਚ ਵੀ ਲਿਜਾ ਸਕਦੇ ਹੋ। ਅਗਰ ਇਕੱਠਾ ਬਲਕ ਚਲਾਓਗੇ ਤਾਂ ਤੁਹਾਨੂੰ ਹੋਲਸੇਲ ਰੇਟ ਮਿਲੂਗਾ, ਅਗਰ ਤੁਸੀਂ ਇੱਕ ਅੱਧੀ ਚੀਜ਼ ਲੈਣੀ ਤਾਂ ਤੁਹਾਨੂੰ ਰਿਟੇਲ ਦੇ ਰੇਟ ਤੇ ਮਿਲਣੀ ਹੈ ਬਾਈ ਨਾ। ਉਹ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਕਿਵੇਂ ਕੀ ਗੱਲਬਾਤ ਹੈ। ਵੀਰੇ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਵੀਰੇ ਪੇਜ ਦੇ ਉੱਪਰ, ਹਨਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਆਪਾਂ ਕਿੰਨੇ ਟਾਈਮ ਬਾਅਦ ਮਿਲੇ ਅੱਜ?
ਮੈਨੂੰ ਲੱਗਦਾ ਸਾਲ ਡੇਢ ਹੋ ਗਿਆ ਹੋਊਗਾ ਜੀ, ਡੇਢ ਡੇਢ ਸਾਲ ਹੋ ਗਿਆ।
ਸਾਲ ਡੇਢ ਸਾਲ ਹੋ ਗਿਆ ਹੋਣਾ। ਅੱਛਾ, ਪਹਿਲਾਂ ਕਿਵੇਂ ਰਿਹਾ ਰਿਸਪੌਂਸ ਵੀਡੀਓ ਦਾ?
ਪਹਿਲਾਂ ਬਹੁਤ ਵਧੀਆ ਸੀਗਾ ਜੀ, ਪਹਿਲਾਂ ਰਿਸਪੌਂਸ ਵਧੀਆ ਕਰਕੇ ਤੁਹਾਨੂੰ ਦੁਬਾਰਾ ਯਾਦ ਕੀਤਾ ਜੀ।
ਠੀਕ ਹੈ, ਠੀਕ ਹੈ ਵੀਰੇ। ਤੇ ਅੱਜ ਦੀ ਜਿਹੜੀ ਆਪਾਂ ਵੀਡੀਓ ਕਰਾਂਗੇ ਬਾਈ, ਹਨਾ, ਰੇਟ ਕਿਹੋ ਜਿਹੇ ਰਹਿਣਗੇ ਆਪਣੀ ਅਸੈਸਰੀ ਦੇ?
ਤੁਹਾਨੂੰ ਯਾਦ ਹੋਊਗਾ ਪਿਛਲੀ ਵਾਰ ਆਪਾਂ ਐਂਡਰੋਇਡ ਦਾ ਕੀ ਰੇਟ ਦਿੱਤਾ ਸੀ?
ਰੇਟ ਆਪਾਂ ਤੋਂ ਮਤਲਬ ਸ਼ਾਇਦ ਪੰਤਾਲੀ ਸੌ ਪੰਜ ਹਜ਼ਾਰ ਦੇ ਲੈਵਲ ਆਉਣਾ ਸੀਗਾ।
ਪੰਤਾਲੀ ਸੌ ਰੁਪਏ ਰੇਟ ਦਿੱਤਾ ਸੀ,
ਹਾਂਜੀ ਹਾਂ,
ਇਸ ਵਾਰ ਕਿੰਨਾ ਦੇ ਦਈਏ?
ਪਹਿਲਾਂ ਦਿਖਾਓ ਆਪਾਂ ਚੀਜ਼, ਪਹਿਲਾਂ ਜੇ ਚੀਜ਼ ਦੇਖਾਂਗੇ ਨਾ ਫੇਰ ਉਹਦਾ ਰੇਟ ਲਾਵਾਂਗੇ। ਸਾਨੂੰ ਚੀਜ਼ ਦਿਖਾ ਦਿਓ ਵੀ ਹਾਂ। ਤੇ ਗਰੰਟੀ ਵਾਰੰਟੀ ਤਾਂ ਹੁੰਦੀ ਇਹਨਾਂ ਦੀ?
ਗਰੰਟੀ ਵਾਰੰਟੀ ਆਪਣੀ ਉਹੀ ਰਿਪਲੇਸਮੈਂਟ।
ਰਿਪਲੇਸਮੈਂਟ। ਲੈ ਵੀ ਹੁਣ ਇਹ ਹੈਗਾ ਨੌ ਇੰਚੀ।
ਲਓ ਜੀ, ਆਹੀ ਸਾਰੀ ਮਾਰਕੀਟ 'ਚ ਇਹੀ ਸਕਰੀਨ ਪਈ ਹੈ ਜੀ, ਨੌ ਇੰਚੀ, ਦੋ ਬੱਤੀ ਮੈਮਰੀ।
ਹਾਂ ਠੀਕ ਹੈ।
ਕੋਈ ਪੰਤਾਲੀ ਸੌ ਵੇਚ ਰਿਹਾ, ਕੋਈ ਪੰਜ ਹਜ਼ਾਰ ਵੇਚ ਰਿਹਾ, ਕੋਈ ਛੇ ਹਜ਼ਾਰ ਵੇਚ ਰਿਹਾ।
ਹਾਂ ਹਾਂ ਹਾਂ,
ਲੇਕਿਨ ਮੈਂ ਉਹੀ ਤੁਹਾਨੂੰ ਕਹਿ ਰਿਹਾ ਸੀ ਵੀ ਤੁਸੀਂ ਦੱਸੋ ਵੀ ਤੁਹਾਡੀ ਵੀਡੀਓ ਵਾਸਤੇ, ਤੁਹਾਡੇ ਸਬਸਕ੍ਰਾਈਬਰਾਂ ਵਾਸਤੇ ਕੀ ਰੇਟ ਦੇ ਦਈਏ?
ਜਿਵੇਂ ਹੁਣ ਸਾਲ ਡੇਢ ਸਾਲ ਹੋ ਗਿਆ ਨਾ, ਰੇਟ ਤਾਂ ਵਧਣੇ ਚਾਹੀਦੇ ਨੇ ਨਾ।
ਹਾਂ ਹਾਂ ਨਹੀਂ ਨਹੀਂ ਘਟ ਗਏ, ਤੁਸੀਂ ਦੱਸੋ ਵੀ ਕਿੰਨੇ ਘਟਾ ਦਈਏ ਹੋਰ?
ਅੱਛਾ, ਹੋਰ ਵੀ ਘਟ ਗਏ। ਪਹਿਲਾਂ ਆਪਾਂ ਪੰਤਾਲੀ ਸੌ ਦਿੱਤਾ ਸੀ, ਚਾਰ ਹਜ਼ਾਰ ਰੇਟ ਹੋ ਗਿਆ ਹੋਊਗਾ।
ਹਾਂ, ਨਹੀਂ, ਹੋਰ ਘਟਾ ਦਿਓ, ਹੋਰ ਘਟਾ ਦਿਓ।
ਹੋਰ ਵੀ ਘਟਾਵਾਂ? ਅਠੱਤੀ ਸੌ, ਸੈਂਤੀ ਸੌ, ਪੈਂਤੀ ਸੌ, ਚੌਂਤੀ ਸੌ,
ਨਹੀਂ ਜੀ, ਮਜ਼ਾ ਨਹੀਂ ਆਇਆ, ਹੋਰ ਘਟਾਓ, ਹੋਰ ਘਟਾ ਦਿਓ, ਹੋਰ ਘਟਾ ਦਿਓ।
ਹੋਰ ਫ੍ਰੀ ਚ ਦੇ ਦਈਏ।
ਨਹੀਂ, ਫ੍ਰੀ ਵਰਗਾ ਹੀ ਰੇਟ ਹੈ ਜੀ।
ਅੱਛਾ, ਤੇਤੀ ਸੌ ਆਪ ਹੀ ਦੇ ਦੋ।
ਨਾ ਜੀ, ਤੁਹਾਨੂੰ ਇਹ ਦੇ ਦਿਆਂਗੇ ਜੀ ਬੱਤੀ ਸੌ ਦੀ ਵੀ ਨਹੀਂ ਦੇਣੀ, ਇਕੱਤੀ ਸੌ ਪਚਾਨਵੇਂ ਰੁਪਏ ਦੀ,
ਲੈ ਬਈ ਇਕੱਤੀ ਸੌ ਪਚਾਨਵੇਂ ਰੁਪਈਆਂ ਦੇ ਵਿੱਚ, ਠੀਕ ਹੈ, ਆਹ ਤੁਹਾਨੂੰ ਐਲ ਈ ਡੀ ਮਿਲ ਜਾਣੀ।
ਇੱਕ ਸਾਲ ਦੀ ਗਾਰੰਟੀ, ਦੋ ਬੱਤੀ ਮੈਮਰੀ, ਔਰ ਪੀਸ ਜਿ ਕੋਈ ਦਿੱਕਤ ਆਉਂਦੀ ਹੈ ਸਾਲ ਦੇ ਵਿੱਚ ਵਿੱਚ, ਚਾਹੇ ਗਿਆਰਾਂ ਮਹੀਨਿਆਂ ਨੂੰ ਆ ਜੇ, ਚਾਹੇ ਇੱਕ ਮਹੀਨੇ ਨੂੰ ਆ ਜੇ, ਪੀਸ ਬਦਲ ਕੇ ਨਵਾਂ।
ਹਾਂ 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 ਹਾਂ, ਓਕੇ, ਪੀਸ ਨਵਾਂ। ਠੀਕ ਹੈ ਵੀਰੇ। ਲੈ ਇਹ ਇਹ ਰਿਟੇਲ ਦਾ ਰੇਟ ਹੈ ਨਾ?
ਇਹ ਰਿਟੇਲ ਦਾ ਰੇਟ ਹੈ।
ਹਾਂ, ਕਿਤੇ ਬਾਈ ਉਹ ਸਮਝ ਲੈਣੇ ਵੀ ਹੋਲਸੇਲ ਤੇ ਲੈਣੀ ਪੈਣਗੀ ਆਪਾਂ ਨੂੰ।
ਉਹ ਹੋਲਸੇਲ ਵਾਲੇ ਤਾਂ ਟੱਪਦੇ ਆ, ਉਹ ਕਹਿੰਦਾ ਤੂੰ ਹੋਲਸੇਲ ਰੇਟ 'ਚ ਰਿਟੇਲ ਦਾ ਦੇਈ ਜਾਂਦਾ ਰੇਟ।
ਠੀਕ ਹੈ। ਅੱਛਾ, ਜੇ ਕਿਸੇ ਨੇ ਹੋਲਸੇਲ 'ਚ ਵੱਧ ਲੈਣੀ ਹੋਣ ਤਾਂ ਹੋਰ ਆਊ ਰੇਟ ਮਾੜਾ ਮੋਟਾ ਥੱਲੇ?
ਵੈਸੇ ਤਾਂ ਅਸੀਂ ਇਹ ਨੋ ਪ੍ਰੋਫਿਟ ਨੋ ਲਾਸ ਤੇ ਹੀ ਖੇਡਦੇ ਆ, ਬਾਕੀ ਉਹ ਦੁਕਾਨਦਾਰ ਦਾ ਮਾਨ ਤਾਨ ਕਰਨਾ ਹੀ ਪੈਂਦਾ ਜੀ ਉਹ।
ਠੀਕ ਹੈ ਠੀਕ ਹੈ। ਵੀ ਮਤਲਬ ਗੱਲ ਕਰੀਏ ਬਈ ਨਾ, ਇਹ ਇਹੋ ਜਿਹੀ ਚੀਜ਼ ਹੈ ਵੀ ਇਹ 'ਚ ਸੇਵਾ ਹੀ ਹੈ ਹਨਾ, ਵੀ ਜਿਹੜੀ ਚੀਜ਼ ਮਾਰਕੀਟ 'ਚ ਬਾਹਲੀ ਜ਼ਿਆਦਾ ਲੱਗਦੀ ਹੈ ਨਾ, ਉਹਦਾ ਰੇਟ ਜਮੀ ਨਜਾਇਜ਼ ਆਪਾਂ ਕਦੇ ਸਸਤਾ ਦੇ ਦਿੱਤਾ ਆਪਾਂ।
ਹਾਂ ਹਾਂ, ਇਹ ਸਭ ਸਮਝ ਲਓ ਜੀ ਸਾਡੀ ਲਾਈਨ ਦੀ ਖੰਡ ਹੈ।
ਖੰਡ ਹੈ ਇਹ, ਖੰਡ ਦਾ ਵੀ ਇਹ ਹਾਲ ਹੁੰਦਾ ਵੀ ਆਪਾਂ ਕਹਿੰਦੇ ਵੀ ਉਹ ਉਹ ਨਾ ਖੰਡ ਆਪਾਂ ਆਏ ਰੇਟ ਤੇ ਕਰਨ ਕੱਲਾ ਗੱਟਾ ਗੱਟਾ ਵੱਜਦਾ ਹੁੰਦਾ।
ਹਾਂ, ਅ- ਅਗਲਾ ਕਹਿੰਦਾ ਲਿਫਾਫਾ ਵੀ ਕੋਲੋਂ ਲਾ ਕੇ ਦਿੱਤਾ।
ਹਾਂ, ਉਹੀ ਗੱਲ, ਇਹ ਚ ਕੱਲਾ ਗੱਤਾ ਬਚਦਾ ਬਈ ਹੈ। ਤੇ ਬਈ ਹੁਣ ਮੈਂ ਗੱਲ ਕਰਾਂ, ਅੱਗੇ ਆ ਗਈ ਆਪਣੇ ਲਵੇ ਸੀਟ ਕਵਰ।
ਹਾਂਜੀ,
ਵੜਦੇ ਸਾਰਾ ਨਾ ਆਪਾਂ ਗੱਡੀ 'ਚ ਐ ਹੁੰਦਾ ਵੀ ਯਾਰ ਸੀਟ ਕਵਰ ਕਿੰਨੇ ਸੋਹਣੇ ਪਾਏ ਹੋਏ ਨੇ ਗੱਡੀ ਦਾ।
ਸੀਟ ਕਵਰ ਦੇ ਵਿੱਚ ਆਇਆ ਜੀ ਇੰਡੀਆ ਦਾ ਨੰਬਰ ਵਨ ਬ੍ਰਾਂਡ ਆ ਆਟੋਫਾਰਮ।
ਆਟੋ ਫੋਮ ਆ ਮੈਂ ਦਿਖਾਣਾ ਤੁਹਾਨੂੰ, ਆ ਸੀ ਬਈ, ਆ ਚੀਜ਼ ਚੈੱਕ ਕਰੋ ਬਈ ਹਨਾ, ਇਹਦੇ ਵਰਗੀ ਬਈ ਚੀਜ਼ ਬਈ ਮਹਾ ਕਿਸੇ ਪਾਸੇ ਨਹੀਂ ਹੋਣੀ ਬਈ ਹਨਾ।
ਆਪਣੇ ਕੋਲ ਆਟੋਫਾਰਮ ਦੀ ਡੀਲਰਸ਼ਿਪ ਹੈ ਜੀ।
ਆਟੋ ਫੋਮ ਇਹੋ ਜੀ ਚੀਜ਼ ਹੈ, ਇਹੋ ਜਿਹਾ ਬ੍ਰਾਂਡ ਆ ਬਈ ਹਨਾ, ਤੁਸੀਂ ਯਾਦ ਰੱਖੋਗੇ ਬਈ। ਹਾਂ ਹਾਂ, ਪਹਿਲੀ ਗੱਲ, ਹਾਂ ਪਹਿਲੀ ਗੱਲ ਤਾਂ ਇਹ ਲੋਗੋ ਨਹੀਂ ਬਣਦਾ ਕਿਸੇ ਪਾਸੋਂ ਹਨਾ।
ਆਹ ਆਟੋਫਾਰਮ ਦਾ ਲੋਗੋ ਹੈ ਜੀ, ਇਹਦੀ ਸਭ ਤੋਂ ਵੱਡੀ ਪਛਾਣ। ਨਾ ਜੀ ਨਾ, ਐਮਬਰਾਇਡਰੀ ਹੈ, ਨਕਲ ਕਰ ਨਹੀਂ ਸਕਦੇ ਨਾ ਜੀ, ਉਦੋਂ ਹੀ ਕੇਸ ਹੋ ਜਾਂਦਾ।
ਹੂੰ ਉਹਦੀ ਬਈ ਹਨਾ ਸਾਰਾ ਕੁਝ ਦਿੱਕਤ ਆ ਜਾਂਦੀ ਬੰਦੇ ਨੂੰ। ਇਹ ਸਾਰੀ ਚੀਜ਼ਾਂ ਬਈ ਹਨਾ ਐ ਮਤਲਬ ਓਕੇ ਰਿਪੋਰਟ ਆ ਬਈ ਤੁਹਾਨੂੰ, ਇਹਦੇ ਕੋਈ ਘਾਟ ਵਾਧ ਨਹੀਂ। ਆ ਦੇਖੋ ਅੰਦਰਲੀ ਜਿਹੜੀ ਆਹ ਆ ਗਈ ਹੈ ਨਾ, ਆਹ ਵੀ ਚੀਜ਼ ਪੂਰੀ ਟੌਪ ਦੀ ਲੱਗੀ ਹੋਈ ਹੁੰਦੀ ਹੈ ਇਹਦੇ ਵਿੱਚ।
ਇਹਦੇ 'ਚ ਕੋਈ ਕਮੀ ਨਹੀਂ ਹੁੰਦੀ ਜੀ।
ਹਾਂ, ਕਮੀ ਕੋਈ ਨਹੀਂ, ਸਾਰਾ ਕੁਝ ਤੁਹਾਨੂੰ
ਇਹ ਤਾਂ ਤੁਸੀਂ ਇਹ ਸਮਝ ਲਓ ਵੀ ਤੁਹਾਡਾ ਇਹ ਪਹਿਲਾ ਔਰ ਲਾਸਟ ਸੀਟ ਕਵਰ ਆ।
ਬਸ।
ਆ ਬੰਦਾ ਸੱਤ ਅੱਠ ਸਾਲ ਤੋਂ ਬਾਅਦ ਗੱਡੀ ਨਹੀਂ ਰੱਖਦਾ, ਔਰ ਸੱਤ ਅੱਠ ਸਾਲ ਦਸ ਸਾਲ ਵਧੀਆ ਹੰਢ ਜਾਂਦੇ ਆ।
ਮਤਲਬ ਇੱਕ ਵਾਰ ਗੱਡੀ, ਹਾਂ ਹਾਂ, ਬਸ ਇੱਕ ਵਾਰ ਲਵਾਉਣੇ ਨੇ ਬਈ ਤੁਹਾਨੇ ਹਨਾ।
ਬਸ
ਉਹੀ ਗੱਲ, ਤਿੰਨ ਹਜ਼ਾਰ ਪੈਂਤੀ ਸੌ ਵਾਲੇ ਹੁੰਦੇ ਜ਼ਰੂਰ ਨੇ ਬਾਈ ਉਹਨਾਂ ਲਵੇ, ਅਗਰ ਤੁਹਾਨੂੰ ਇੱਕ ਵਾਰ ਲਵਾ ਲਿਆ ਉਹ ਦੂਏ ਸਾਲ ਨੂੰ ਫੇਰ ਬਈ,
ਉਹ ਦੋ ਸਾਲਾਂ ਨੂੰ, ਡੇਢ ਨੂੰ, ਉਹ ਉਹਨਾਂ ਦੇ ਵਿੱਚ ਪ੍ਰੋਬਲਮ ਆਉਂਦੀ ਆਉਂਦੀ ਹੈ,
ਪਰ ਉਹ ਲੁਕਿੰਗ ਵੀ ਨਹੀਂ ਇੰਨੀ ਸੋਹਣੀ ਬਣਦੀ ਜੇ ਜੀ ਆ।
ਫਿਟਿੰਗ ਨਹੀਂ ਨਾ ਆਉਂਦੀ।
ਹਾਂ, ਤੇ ਹੁਣ ਇਹ ਜਿਵੇਂ ਗੱਲ ਕਰੀਏ ਆਪਣੇ ਲਵੇ ਜਿਹੜੇ ਸੀਟ ਕਵਰ ਨੇ, ਸਟਾਰਟਿੰਗ ਰੇਂਜ ਕਿੰਨੇ ਤੋਂ ਆਪਣੇ ਲਵੇ?
ਸਟਾਰਟਿੰਗ ਰੇਂਜ ਆਪਣੇ ਕੋਲ ਜਿੱਦਾਂ ਹੁਣ ਸਵਿਫਟ ਗੱਡੀ ਹੈ ਜੀ, ਸਵਿਫਟ ਗੱਡੀ ਦੇ ਤਿੰਨ ਹਜ਼ਾਰ ਤੋਂ ਸ਼ੁਰੂ ਹੋ ਜਾਂਦੇ ਆ।
ਹਾਂਜੀ ਹਾਂ, ਤਿੰਨ ਹਜ਼ਾਰ ਤੋਂ ਸ਼ੁਰੂ ਹੋ ਜਾਂਦੇ ਨੇ ਨਾਨ ਬ੍ਰਾਂਡਡ।
ਹਾਂਜੀ, ਨਾਨ ਬ੍ਰਾਂਡਡ ਲੋਕਲ ਜਿਹੜੇ ਮਾਰਕੀਟ ਦੇ ਵਿੱਚ ਪੰਤਾਲੀ ਸੌ ਚਾਰ ਹਜ਼ਾਰ ਦੇ ਵਿਕਦੇ ਆ, ਉਹ ਆਪਾਂ ਤਿੰਨ ਹਜ਼ਾਰ ਬੱਤੀ ਸੌ ਦੇ ਦੇ ਦਿੰਦੇ ਆ।
ਹਾਂਜੀ ਹਾਂ ਹਾਂ, ਉਹ ਤਿੰਨ ਹਜ਼ਾਰ ਦੇ। ਠੀਕ ਹੈ, ਲੈ ਬਣਾ ਉਹ ਉਸ ਪੱਖੋਂ ਵੀ ਬਈ ਬੇਚਿੰਤ ਹੋ ਕੇ ਆਜੋ। ਤੁਹਾਨੂੰ ਅਗਰ ਜਿਹੜੇ ਦੂਜੇ ਸੀਟ ਕਵਰ ਨੇ ਮਾਰਕੀਟ 'ਚ ਵਿਕਦੇ ਨੇ, ਉਹ ਵੀ ਹਜ਼ਾਰ ਪੰਦਰਾਂ ਸੌ ਤੁਹਾਨੂੰ ਸਸਤੇ ਹੀ ਮਿਲਣਗੇ ਮਾਰਕੀਟ ਰੇਟ ਨਾਲੋਂ।
ਹੁਣ ਇਹ ਵੀ ਆਟੋ ਫੋਮ ਹੀ ਲਾ ਲਓ ਤੁਸੀਂ, ਇਹਦੀ ਮੰਨ ਲਓ ਐਗਜ਼ਾਮਪਲ ਸੇ ਐਮ ਆਰ ਪੀ ਇਹਦੀ ਚੌਦਾਂ ਹਜ਼ਾਰ ਸੱਤ ਸੌ ਉਨੱਤੀ ਰੁਪਏ ਆ, ਮਾਰਕੀਟ ਦੇ ਵਿੱਚ ਇਹ ਐਮ ਆਰ ਪੀ ਤੇ ਮਿਲਣੇ ਆ, ਆਪਾਂ ਐਮ ਆਰ ਪੀ ਤੇ ਲੈਸ ਦਿੰਦੇ ਆ ਜੀ।
ਹਾਂਜੀ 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 ਹਾਂ, ਡਿਸਕਾਊਂਟ ਦਵਾਂਗੇ ਆਪਾਂ। ਠੀਕ ਹੈ ਵੀਰੇ, ਲੈ ਵੀ।
ਐਮ ਆਰ ਪੀ ਤੇ ਪੰਦਰਾਂ ਪਰਸੈਂਟ ਡਿਸਕਾਊਂਟ ਹੈ, ਫਿਟਿੰਗ ਫ੍ਰੀ ਆ।
ਹਾਂ ਹਾਂ, ਫਿਟਿੰਗ ਨਾਲ ਦਵਾਂਗੇ ਆਪਾਂ।
ਹਾਂਜੀ, ਨਹੀਂ ਤਾਂ ਫਿਟਿੰਗ ਦਾ ਹਜ਼ਾਰ ਰੁਪਈਆ ਵੀ ਐਕਸਟਰਾ ਚੱਲਦਾ ਜੀ ਮਾਰਕੀਟ 'ਚ, ਚਾਹੇ ਤੁਸੀਂ ਜਲੰਧਰੋਂ ਲਵਾ ਲਓ, ਚਾਹੇ ਲੁਧਿਆਣਿਓਂ ਲਵਾ ਲਓ, ਚਾਹੇ ਅੰਮ੍ਰਿਤਸਰੋਂ ਲਵਾ ਲਓ, ਚਾਹੇ ਦਿੱਲੀੋਂ ਲਵਾ ਲਓ।
ਠੀਕ ਹੈ, ਓਕੇ, ਜਿੱਥੋਂ ਮਰਜ਼ੀ ਲਵਾ ਲਈਏ। ਠੀਕ ਹੈ, ਆ ਆ ਚੀਜ਼ਾਂ ਆ ਗਈਆਂ ਆਪਣੇ ਲਵੇ, ਥਾਰ ਦੀਆਂ ਹੈਡਲਾਈਟਾਂ ਆ ਗਈਆਂ ਹੈ।
ਇਹ ਫੋਗ ਲੈਂਪ ਹੈ ਜੀ।
ਅੱਛਾ, ਫੋਗ ਲੈਂਪ ਆ ਗਏ।
ਹਾਂਜੀ, ਪ੍ਰੋਜੈਕਟਰ
ਇਹ ਥਾ ਇਹ ਥਾਰ ਨਵੀਂ ਵਾਲੀ ਹੈ ਜਿਹੜੀ ਪੁਰਾਣੀ ਵਾਲੀ ਦੇ?
ਨਵੇਂ ਵਾਲੀ ਥਾਰ ਜੀ।
ਨਵੀਂ ਥਾਰ ਦੇ। ਠੀਕ ਹੈ ਵੀਰੇ, ਤੇ ਹੋਰ ਆਪਣੇ ਲਵੇ ਕੀ ਕੁਝ ਹੁੰਦਾ ਆਪਣੇ ਕਲੀਨਿੰਗ ਕਲੀਨਿੰਗ ਵਾਸਤੇ ਕੀ ਕੁਝ ਆਪਣੇ?
ਆਪਣੇ ਕੋਲੇ ਕਲੀਨਿੰਗ ਵਾਸਤੇ ਜਿੱਦਾਂ ਹੁਣ ਆਹ ਪ੍ਰੋਡਕਟ ਆਏ ਜੀ ਆਪਣੇ ਕੋਲੇ ਇੰਟੀਰੀਅਰ ਕਲੀਨਿੰਗ।
ਹਾਂਜੀ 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 ਹਾਂਜੀ
ਹੁਣ ਇਹੀ ਪ੍ਰੋਡਕਟ ਸੇਮ ਜੇ ਆਪਾਂ ਬ੍ਰਾਂਡ 'ਤੇ ਲੈਂਦੇ ਹਾਂ, ਸੇ ਐਗਜ਼ਾਮਪਲ ਫਾਰਮੂਲਾ, ਉਹ ਸਾਹਮਣੇ ਫਾਰਮੂਲਾ ਪਿਆ, ਉਹ ਤਕਰੀਬਨ ਸਾਢੇ ਸੱਤ ਸੌ ਅੱਠ ਸੌ ਦੀ ਰੇਂਜ 'ਚ ਆ, ਔਰ ਅੱਧਾ ਲੀਟਰ ਹੀ ਉਹ, ਅੱਧਾ ਲੀਟਰ ਹੀ ਇਹ ਆ, ਇਹ ਦੋ ਸੌ ਰੁਪਏ,
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਅੱਧਾ ਲੀਟਰ ਉਹ ਹੈ, ਏਦਾਂ ਹੀ ਇਹ ਹੈ। ਠੀਕ ਹੈ, ਸਿਰਫ ਦੋ ਸੌ ਰੁਪਈਆ ਦਾ।
ਸਿਰਫ ਦੋ ਸੌ ਰੁਪਏ। ਰਿਜ਼ਲਟ ਸੇਮ ਆ।
ਹਾਂ, ਓਕੇ, ਸਮਝ ਗਿਆ ਮੈਂ।
ਇਹ ਕਿਸੇ ਬੰਦੇ ਨੇ ਕੀ ਕੀਤਾ, ਇਕੱਠੇ ਡਰਮ ਇੰਪੋਰਟ ਕਰਕੇ ਇੰਡੀਆ ਦੇ ਵਿੱਚ ਭਰ ਰਿਹਾ, ਫਾਰਮੂਲਾ ਸੇਮ ਆ,
ਹਾਂਜੀ ਹਾਂਜੀ, ਓਕੇ, ਫਾਰਮੂਲਾ ਸੇਮ ਹੈ। ਠੀਕ ਹੈ। ਅੱਛਾ, ਆਪਣਾ ਬੋਡੀ ਪਾਲਿਸ਼ ਵਗੈਰਾ ਹੁੰਦੀ ਹੈ ਸਾਰੀ ਆਪਣਾ?
ਸਾਰਾ ਕੁਝ ਟੋਟਲ ਆਪਣੇ ਕੋਲੇ, ਔਰ ਇਸੇ ਵਧੀਆ ਰੇਟ 'ਚ। ਹੁਣ ਦੇਖੋ ਪੇਂਟ ਵਾਲੀ ਸਪਰੇਅ can ਆਉਂਦੀ ਆ, ਤੁਸੀਂ ਸਸਤੇ ਤੋਂ ਸਸਤੀ ਵੀ ਮਾਰਕੀਟ 'ਚ ਲਓਗੇ ਤਾਂ ਤੁਹਾਨੂੰ ਸਵਾ ਸੌ ਸੌ ਤੋਂ ਘੱਟ ਨਹੀਂ ਮਿਲਦੀ, ਆਪਣੇ ਕੋਲੇ ਸਿਰਫ ਪਝੱਤਰ ਰੁਪਏ ਦੀ ਹੈ, ਸਿਰਫ ਪਝੱਤਰ ਰੁਪਏ ਦੀ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਸਿਰਫ ਪਝੱਤਰ ਰੁਪਏ। ਉਹ ਚੀਜ਼ ਦਿਖਾਓ, ਉਹ ਦਿਖਾਉਣਾ ਆਪਾਂ ਬਈ। ਮੈਂ ਤੁਹਾਨੂੰ ਆਪਾਂ ਕਹਿੰਦੇ ਯਾਰ ਉਹ ਚੀਜ਼ ਪਹਿਲਾਂ ਦਿਖਾਓ ਸਾਨੂੰ, ਫੇਰ ਅਸੀਂ ਯਕੀਨ ਕਰਾਂਗੇ ਨਾ। ਤੁਸੀਂ ਮੰਨਦੇ ਹੁੰਦੇ ਹੋ ਇਹ ਚੀਜ਼। ਆਹ ਦੇਖੋ ਹੁਣ
ਇਹਦੇ ਵਿੱਚ ਤੁਸੀਂ ਕਲਰ ਕੋਈ ਲੈ ਲਓ।
ਇਹੀ ਇਹੀ ਚੀਜ਼ ਹੁੰਦੀ ਹੈ ਵੀ ਹੈ ਨਾ, ਜਿਹੜੀ ਮਾਰਕੀਟ 'ਚ ਆਪਾਂ ਦੇਖਦੇ ਹਾਂਗੇ ਕਿਊਬ ਦੀ ਉਹ ਹੁੰਦੀ ਹੈਗੀ, ਉਹੀ ਉਹੀ ਓਰੀਜਨਲ ਹੀ ਹੈ। ਹਾਂ, ਤੇ ਆਹ ਤੁਹਾਨੂੰ ਪਝੱਤਰ ਰੁਪਈਆਂ ਦੀ ਮਿਲਣੀ ਆ ਸਿਰਫ।
ਹਾਂਜੀ ਹਾਂਜੀ ਓਰੀਜਨਲ
ਤੁਸੀਂ ਜਾ ਕੇ ਬਈ ਡੇਢ ਸੌ ਦੀ ਵੀ ਵੇਚ ਲਓ ਅਗਰ ਵੇਚਣੀ ਹੈ ਹਨਾ।
ਬਿਲਕੁਲ।
ਇਹ ਸਿੰਗਲ ਪੀਸ ਵੀ ਪਝੱਤਰ ਦਾ ਤੁਹਾਡਾ।
ਹੁਣ ਅਸੀਂ ਕਾਰ ਡੀਲਰਾਂ ਦੀ ਮਾਰਕੀਟ 'ਚ ਬੈਠੇ ਹਾਂ, ਇਹ ਇਹ ਸਭ ਤੋਂ ਸਸਤਾ ਮਾਲ ਖਰੀਦਦੇ ਆ।
ਹਾਂ ਹਾਂ ਹਾਂ, ਹਾਂਜੀ
ਅੱਧੇ ਡੀਲਰ ਸਾਡੇ ਦਿੱਲੀੋਂ ਮਾਲ ਲੈ ਕੇ ਆਉਂਦੇ ਹੁੰਦੇ ਸੀ ਅੱਗੇ, ਸਾਰੇ ਛੱਡ ਗਏ, ਸਾਰੇ ਆਪਣੇ ਤੋਂ ਲੈਣ ਲੱਗ ਗਏ।
ਹਾਂਜੀ ਹਾਂਜੀ, ਸਾਰੇ ਸਾਡੇ ਗਏ। ਠੀਕ ਹੈ, ਸਹੀ ਗੱਲ ਹੈ।
ਉਹ ਦਿੱਲੀ ਵਾਲਾ ਰੇਟ ਇੱਥੇ ਮਿਲਦਾ,
ਬਸ ਬਈ ਐ ਕੁਆਂਟੀਟੀ। ਹੁਣ ਮੈਂ ਇੱਕ ਚੀਜ਼ ਤੁਹਾਨੂੰ ਦਿਖਾਵਾਂ ਬਈ, ਸਾਡੇ ਸਿਰਫ ਖੜਨ ਨੂੰ ਗੱਲ ਕਰਾਂ, ਸਾਡੇ ਲਈ ਇੰਨੀ ਕੁ ਜਗ੍ਹਾ ਹੈਗੀ, ਇੰਨੀ ਕੁ ਜਗ੍ਹਾ, ਅਸੀਂ ਇਸ ਤੋਂ ਵੱਧ ਆਪਾਂ ਕਹਦੀਏ ਵੀ ਹੋਰ ਫਿਰ ਨਹੀਂ ਸਕਦੇ ਕਿਸੇ ਪਾਸੇ।
ਬਸ ਇੰਨੀ ਹੀ।
ਉਦੋਂ ਨੂੰ ਕਹਿਣਾ ਭਾਈ ਦਿਖਾ ਦੇ ਹੋ ਐਂਡ ਤੱਕ ਨਾ, ਉੱਪਰ ਪੌੜੀਆਂ ਹੀ ਭਰੀਆਂ ਪਈਆਂ ਨੇ, ਮਤਲਬ ਪੌੜੀਆਂ ਦੇ ਵਿੱਚ ਵੀ ਮਤਲਬ ਬੰਦਾ ਜਾ ਨਹੀਂ ਸਕਦਾ ਹੈਗਾ। ਵੀ ਇਸ ਹਿਸਾਬ ਨਾਲ ਬਾਈ ਉਹਨਾਂ ਮਟੀਰੀਅਲ ਆ ਵਧੀਆ। ਮਤਲਬ ਵੀ ਗੱਲ ਕਰਾਂ ਵੀ ਉਰੇ ਆ ਕੇ ਤੁਹਾਡਾ ਘਰ ਪੂਰਾ ਹੋ ਜਾਊਗਾ।
ਕਿ ਨਹੀਂ ਵੀਰੇ?
ਹੁਣ ਆਹ ਜੈਲ ਜੈਲ ਵਾਲਾ ਪਰਫਿਊਮ ਹੈ ਜੀ, ਇਹ ਮਾਰਕੀਟ 'ਚ ਕਿਤੇ ਵੀ ਸਸਤੇ ਤੋਂ ਸਸਤਾ ਤਿੰਨ ਸੌ ਦਾ, ਇਹ ਸਾਡੇ ਕੋਲ ਸਿਰਫ ਇੱਕ ਸੌ ਨੱਬੇ ਰੁਪਏ ਦਾ ਜੀ।
ਹਾਂਜੀ ਹਾਂਜੀ। ਆਹ ਤਿੰਨ ਸੌ ਦਾ, ਇੱਕ ਸੌ ਨੱਬੇ ਰੁਪਈਆਂ ਦਾ। ਠੀਕ ਹੈ। ਇਹਦੀ ਫਰੈਗਰੈਂਸ ਪੂਰੀ ਵਧੀਆ ਹੁੰਦੀ ਹੈ ਨਾਲੇ ਬਈ।
ਇਹ 'ਚ ਚਾਰ ਫਲੇਵਰ ਮਿਲਣਗੇ ਜੀ।
ਠੀਕ ਹੈ। ਆਹ ਚੈੱਕ ਕਰੋ ਬਈ ਹਨਾ, ਆਹੀ ਹੁੰਦੀ ਹੈ ਆਪਣੇ ਲਵੇ।
ਹਾਂਜੀ ਹਾਂਜੀ।
ਆਹ ਚੈੱਕ ਕਰੋ, ਬਹੁਤ ਬਹੁਤ ਘੈਂਟ ਆ, ਇੱਕ ਸੌ ਨੱਬੇ ਰੁਪਈਆਂ ਦੇ ਵਿੱਚ ਬਈ। ਯਾਰ ਇਹ ਚੀਜ਼ ਦੀ ਗੱਲਬਾਤ ਤਾਂ ਹੈ ਨਾ ਤੇ।
ਹੁਣ ਅੱਜ ਕੱਲ੍ਹ ਸਭ ਤੋਂ ਵੱਡਾ ਟ੍ਰੈਂਡ ਹੈ ਜੀ, ਹੈੱਡਲਾਈਟ ਦੇ ਵਿੱਚ ਆਪਾਂ ਚਿੱਟੀਆਂ ਟਿਊਬਾਂ ਪਵਾਉਣੇ ਆ, ਠੀਕ ਹੈ ਜੀ।
ਹਾਂ ਹਾਂ ਹਾਂ
ਉਹ ਚਿੱਟੀਆਂ ਟਿਊਬਾਂ ਹੁਣ ਕੋਈ ਕਹਿ ਦਿੰਦਾ ਜੀ ਇਹ ਤਿੰਨ ਸੌ ਵਾਟ ਹੈ, ਕੋਈ ਕਹਿ ਦਿੰਦਾ ਦੋ ਸੌ ਵਾਟ ਹੈ, ਇਹ ਛੇ ਹਜ਼ਾਰ ਦੀਆਂ ਜੀ, ਇਹ ਪੈਂਹਠ ਸੌ ਦੀਆਂ।
ਹਾਂ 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 ਹਾਂ
ਆਪਣੇ ਕੋਲ ਦੋ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਜੀ।
ਦੋ ਹਜ਼ਾਰ ਤੋਂ ਆਪਣਾ ਉਹੀ ਦੋ ਤਿੰਨ ਸੌ ਵਾਟ ਦੀਆਂ।
ਦੋ ਸੌ ਵਾਟ, ਇੱਕ ਸੌ, ਡੇਢ ਸੌ ਵਾਟ, ਦੋ ਸੌ, ਦੋ ਹਜ਼ਾਰ ਰੁਪਏ ਦਾ ਜੋੜਾ।
ਦਿਖਾਓ ਦਿਖਾਓ, ਆਏ ਜਾਣਾ ਤਾਂ ਪਊਗਾ ਹੀ ਵੀ ਹਨਾ, ਜਦੋਂ ਬਾਈਆਂ ਨੂੰ ਚੀਜ਼ ਦਿਖਾਉਣੀ ਆ ਬਈ ਤਾਂ ਆਪਾਂ ਨੂੰ ਮਾੜੀ ਮੋਟੀ ਖੇਚਲਾ ਤਾਂ ਕਰਨੀ ਪੈਣੀ ਹੈ ਕਿ ਨਹੀਂ ਵੀਰੇ?
ਹੁਣ ਮੈਨੂੰ ਉੱਧਰ ਜਾਣਾ ਪੈਣਾ ਜੀ, ਮੇਰੇ ਕੋਲ ਜਗ੍ਹਾ ਦੀ ਤੁਹਾਨੂੰ ਪਤਾ ਨਾ ਪ੍ਰੋਬਲਮ ਹੈ।
ਹਾਂ, ਜਗ੍ਹਾ ਦੀ ਕਿੱਲਤ ਹੈਗੀ ਆ, ਪਰ ਕੋਈ ਗੱਲ ਨਹੀਂ ਬਈ ਹਨਾ, ਬਾਈ ਹੈਗੇ ਨੇ ਆਪਣਾ ਪਿਆਰ ਬਹੁਤ ਕਰਦੇ ਨੇ ਆਪਾਂ ਨੂੰ ਇਹ। ਤੇ ਤੁਹਾਨੂੰ ਮੈਂ ਚੀਜ਼ ਦਿਖਾਦਾ ਬਈ ਹਨਾ, ਮੈਂ ਇੱਧਰ ਹੀ ਖੜਾ ਰਹੂੰਗਾ, ਤੁਹਾਨੂੰ ਸਾਰਾ ਕੁਝ ਦਿਖਾਈ ਦਊਂ। ਹੁਣ ਐਲਈਡੀਆਂ ਪਈਆਂ ਸਾਹਮਣੇ ਆ, ਚੈੱਕ ਕਰ ਲਓ ਬਈ। ਦੋ ਸੌ ਵੀਹ ਵਾਟ ਪਈ ਹੈ ਇੱਥੇ ਬਾਈ ਉਹਨਾਂ ਲਵੇ, ਤੇ ਇੱਕ ਸਾਲ ਦੀ ਗਾਰੰਟੀ ਹੈ, ਵਾਰੰਟੀ ਹੈ ਵੀਰੇ ਇਹਨਾਂ ਦੀ?
ਇੱਕ ਸਾਲ ਦੀ guarantee, piece change,
Piece change. ਆ ਜਾਓ ਫਿਰ।
ਵਾਰੰਟੀ ਵਾਲਾ ਮਾਲ ਆਪਾਂ ਲੈਂਦੇ ਹੀ ਨਹੀਂ, ਆਪਾਂ ਲੈਂਦੇ ਗਰੰਟੀ ਵਾਲਾ ਮਾਲ।
ਠੀਕ ਹੈ, ਆਪਾਂ ਬਸ ਆਲੇ ਦੇ ਮੱਥੇ ਮਾਰਨਾ ਜੇਕਰ ਖਰਾਬ ਹੋ ਗਈ।
ਅਗਲੇ ਨੂੰ ਦੇ ਦੇਣੀ, ਅਗਲੇ ਨੇ ਚੈੱਕ ਵੀ ਨਹੀਂ ਕਰਨੀ, ਚੱਕ ਕੇ ਲੈ ਜਾਣੀ ਹੈ।
ਠੀਕ ਹੈ ਵੀ ਮਤਲਬ ਵੀ ਇਹ ਨਹੀਂ ਤੁਸੀਂ ਕਹਿੰਦੇ ਵੀ ਅਸੀਂ ਬਈ ਬਦਲ ਕੇ ਦਵਾਂਗੇ ਕੰਪਨੀ ਤੋਂ ਜਦੋਂ ਆ ਗਈ ਉਦੋਂ।
ਅੱਜ ਆ ਜਿਓ, ਕੱਲ੍ਹ ਨੂੰ ਆ ਜਿਓ, ਹਫ਼ਤੇ ਨੂੰ ਆ ਜਿਓ, ਨਾ ਨਾਲ ਦੀ ਨਾਲ
ਹਾਂ ਹਾਂ, ਤੁਹਾਡਾ ਖਰਾਬ ਹੋ ਗਿਆ, ਨਵਾਂ ਪਾ ਦੇਵਾਂਗੇ ਅਸੀਂ, ਆਪੇ ਬਦਲਾ ਲਾਂਗੇ।
ਅਸੀਂ ਆਪੇ ਬਦਲਾ ਲਾਂਗੇ।
ਠੀਕ ਹੈ, ਆਹ ਚੀਜ਼ ਹੈਗੀ। ਲੈ ਬਈ ਮਿੱਤਰੋ, ਇਹ ਕਿੰਨੇ ਵਾਟ ਹੈਗੀ ਇਹ?
ਇਹ ਹੈਗੀ ਡੇਢ ਸੌ ਵਾਟ। ਇਹਦੇ 'ਚ ਇੱਕ ਹੋਰ ਖਾਸੀਅਤ ਹੈ, ਤੁਹਾਨੂੰ ਆਮ ਤੌਰ 'ਤੇ ਮਾਰਕੀਟ 'ਚ ਜਿਹੜੀ ਸਸਤੀ ਟਿਊਬ ਹੈ ਨਾ ਜੀ, ਇਸ ਤੋਂ ਬਿਨਾਂ ਮਿਲੂਗੀ, ਇਹਨੂੰ ਕੈਨਵਸ ਕਹਿੰਦੇ ਆ।
ਹਾਂਜੀ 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 ਹਾਂ, ਠੀਕ ਹੈ,
ਆਪਣੇ ਕੋਲ ਵਿਦ ਕੈਨਵਸ ਹੈ।
ਓਕੇ।
ਇਹਨੇ ਲਾਈਟ ਨੂੰ ਕੰਟਰੋਲ ਕਰਨਾ ਹੁੰਦਾ, ਤਾਰਾਂ ਨਹੀਂ ਖਰਾਬ ਹੋਣ ਦਿੰਦੀ, ਲਾਈਟ ਨੂੰ ਵਧਣ ਘਟਣ ਨਹੀਂ ਦਿੰਦੀ, ਇਹਨੇ ਕੰਟਰੋਲ ਕਰਨਾ।
ਹਾਂ ਹਾਂ ਹਾਂ, ਸਮਝ ਗਏ। ਓਕੇ,
ਇਹਦੀ ਲਾਈਟ ਬਹੁਤ ਵਧੀਆ ਹੈ, ਰਿਲੇ ਹੀ ਹੁੰਦੀ ਇੱਕ ਤਰ੍ਹਾਂ ਦੀ ਇਹ।
ਰਿਲੇ ਦਾ ਕੰਮ ਕਰ ਗਈ। ਹਾਂ, ਰਿਲੇ ਹੀ ਕਹਿ ਦਿੰਦੇ ਆ, ਤੁਹਾਡੀ ਭਾਸ਼ਾ ਤਾਂ ਹੋਰ ਆ ਸੀ, ਕਹਿੰਦੇ ਰਿਲੇ ਲੱਗੀ ਹੋਈ ਹੈ ਇਹਨੂੰ।
ਇਹਦਾ ਨਾਮ ਕੈਨਵਸ ਰੱਖ ਰੱਖਿਆ ਬਸ ਉਹਨਾਂ ਨੇ। ਹਾਂ, ਰਿਲੇ ਲਾ ਲਓ ਇੱਕ ਤਰ੍ਹਾਂ ਦੀ।
ਹਾਂ, ਇਹ ਕਿੰਨੇ ਦੀ ਹੈ?
ਤੇ ਇਹ ਦੋ ਹਜ਼ਾਰ ਰੁਪਏ।
ਸਿਰਫ ਦੋ ਹਜ਼ਾਰ ਰੁਪਈਆ ਦਾ।
ਹਾਂਜੀ,
ਲੈ ਵੀ ਡੇਢ ਸੌ ਵਾਟ ਦੀ ਲਾਈਟ ਹੈ, ਇੱਕ ਸਾਲ ਦੀ ਗਾਰੰਟੀ, ਸਿਰਫ ਦੋ ਹਜ਼ਾਰ ਰੁਪਈਆ ਦੀ ਬਈ ਹਨਾ। ਦੱਸ ਲੱਭ ਕੇ ਦਿਖਾ ਦਿਓ ਆਹ ਵਾਲੇ ਰੇਟ ਕਿਸੇ ਪਾਸੋਂ।
ਸਾਡੇ ਕੋਲ ਤਿੰਨ ਸੌ ਵਾਟ ਵੀ ਬੜੀ ਸਸਤੀ ਜੀ, ਇਸੇ ਬ੍ਰਾਂਡ ਦੀ ਤਿੰਨ ਸੌ ਵਾਟ, ਉਹ ਤੁਹਾਨੂੰ ਦੇ ਦਿਆਂਗੇ ਸਰ ਸਿਰਫ ਅੜਤਾਲੀ ਸੌ ਰੁਪਏ ਦੀ।
ਕਿੰਨੇ ਦੀ ਹੈ? ਕਿੰਨੇ ਦੀ? ਅੜਤਾਲੀ ਸੌ ਰੁਪਈਆ ਦੇ ਵਿੱਚ ਬਈ। ਲੈ ਠੀਕ ਹੈ।
ਔਰ ਓਰੀਜਨਲ ਤਿੰਨ ਸੌ ਵਾਟ ਹੋਏਗੀ, ਜਿਹੜੇ ਮਰਜ਼ੀ ਮੀਟਰ ਤੇ ਚੈੱਕ ਕਰਵਾ ਲਿਓ।
ਅੱਛਾ,
ਇਹ ਨਹੀਂਗਾ ਵੀ ਕਹਿਤਾ ਤਿੰਨ ਸੌ ਵਾਟ, ਉੱਤੇ ਲਿਖਿਆ ਤਿੰਨ ਸੌ ਵਾਟ ਤੇ ਨਿਕਲਦੀ ਡੇਢ ਸੌ ਪਈ ਹੈ, ਨਾ, ਤਿੰਨ ਸੌ ਆ ਤਾਂ ਤਿੰਨ ਸੌ ਹੀ ਹੋਊਗੀ।
ਹਾਂ ਹਾਂ, ਮੈਂ ਪੈਂਹਠ ਸੌ ਦੇ ਪਈਆਂ ਨੇ। ਹੋਰ ਹੋਰ ਕੁਝ ਕੀ ਦਈਏ ਆਪਾਂ?
ਹੋਰ ਦੇ ਦਿਓ ਜੀ ਆਪਾਂ ਨੂੰ, ਆਪਣੇ ਬੰਦਿਆਂ ਨੂੰ ਆਪਾਂ ਦੇ ਦਿੰਦੇ ਆ। ਹੁਣ ਜਿਵੇਂ ਆਮ ਤੌਰ ਤੇ ਕੀ ਹੁੰਦਾ, ਸਟੀਰੀਓ ਦਾ ਰੇਟ ਤਾਂ ਅਗਲਾ ਘਟਾ ਕੇ ਲਾ ਦਿੰਦਾ, ਫਿਰ ਅਗਲਾ ਫਰੇਮ 'ਚ ਠੋਕ ਜਾਂਦਾ, ਕੈਮਰੇ 'ਚ ਵੀ ਠੋਕ ਜਾਂਦਾ।
ਹਾਂ ਹਾਂ ਹਾਂ, ਉਹੀ ਚੀਜ਼ ਕਹਿ ਰਿਹਾ ਮੈਂ। ਹਾਂ ਹਾਂ ਹਾਂ, ਠੀਕ ਹੈ।
ਆਪਾਂ ਨਹੀਂ, ਆਪਾਂ ਤੁਹਾਨੂੰ ਕੈਮਰਾ ਏ ਐਚ ਡੀ ਕੈਮਰਾ ਜਿਹਨੂੰ ਕਹਿ ਦਿੰਦੇ ਆਪਾਂ, ਸਿਰਫ ਅੱਠ ਸੌ ਰੁਪਏ ਦਾ ਦੇਵਾਂਗੇ, ਇੱਕ ਸਾਲ ਦੀ ਰਿਪਲੇਸਮੈਂਟ ਗਾਰੰਟੀ ਨਾਲ।
ਹਾਂ ਹਾਂ, ਠੀਕ ਹੈ। ਗਾਰੰਟੀ।
ਉਹਦੇ ਨਾਲ ਆਪਾਂ ਫਰੇਮ, ਹੁਣ ਫਰੇਮ ਦਾ ਇਹ ਰੇਟ ਦੇ ਨਹੀਂ ਸਕਦੇ ਜੀ, ਕਿਉਂਕਿ ਹੁਣ ਸਵਿਫਟ ਦਾ ਫਰੇਮ ਹੈ ਚਾਰ ਸੌ ਰੁਪਏ ਦਾ, ਇਨੋਵਾ ਦਾ ਫਰੇਮ ਹੈ ਹਜ਼ਾਰ ਰੁਪਏ ਦਾ।
ਹਾਂ ਹਾਂ, ਹਜ਼ਾਰ ਰੁਪਏ
ਉਹ ਇਸ ਕਰਕੇ ਫਰੇਮ ਗੱਡੀ ਦੇ ਹਿਸਾਬ ਨਾਲ, ਲੇਕਿਨ ਫਰੇਮ ਦਾ ਰੇਟ ਵੀ ਆਪਣਾ ਮਾਰਕੀਟ ਨਾਲੋਂ ਘੱਟ ਹੋਊਗਾ।
ਸੌ ਦੋ ਸੌ ਘੱਟ ਹੋਊਗਾ ਜੀ।
ਅਸੀਂ ਦਸ ਵੀਹ ਰੁਪਏ ਤੇ ਮਤਲਬ ਫਰੇਮ ਦੇ ਦਈਦਾ।
ਠੀਕ ਹੈ। ਵੀ ਮਤਲਬ ਗੱਲ ਕਰਾਂ ਵੀ ਜਿਹੜਾ ਤੁਹਾਡਾ ਰਿਟੇਲ ਦਾ ਕੰਮ ਵੀ ਹੈ, ਉਹ ਵੀ ਹੋਲਸੇਲ ਵਾਂਗੂ ਹੀ ਹੈ।
ਸਾਡੇ ਸਾਡੇ ਕੋਲ ਤਾਂ ਹੁਣ ਮੈਕਸਿਮਮ ਕਸਟਮਰ ਅਸੀਂ ਇਦਾਂ ਕਰ ਲਿਆ।
ਹਾਂ ਹਾਂ
ਹੁਣ ਪਿੱਛੇ ਜੇ ਮੇਰੇ ਕੋਲ ਬੰਦੇ ਘੱਟ ਸੀਗੇ ਤਾਂ ਮੈਂ ਕਸਟਮਰ ਨੂੰ ਸਮਾਨ ਦੇ ਦਿੰਦਾ ਸੀ, ਕਸਟਮਰ ਦਾ ਜਿੱਥੋਂ ਜੀ ਕਰਦਾ ਸੀ ਫਿੱਟ ਕਰਾ ਲੈਂਦਾ ਸੀ, ਉਹਨੂੰ ਤਾਂ ਵੀ ਮਾਰਕੀਟ ਨਾਲੋਂ ਸਸਤਾ ਪੈਂਦਾ ਸੀ, ਕਿਉਂਕਿ ਲੇਬਰ ਦੇ ਕੇ ਵੀ ਤਾਂ ਉਹਨੂੰ ਬਹੁਤ ਸਸਤਾ ਪੈ ਰਿਹਾ।
ਹੂੰ ਹਾਂ ਹਾਂ, ਫਿੱਟ ਕਰਾ ਲੈਣਾ। ਠੀਕ ਹੈ। ਹਾਂ ਹਾਂ,
ਕਿੱਥੇ ਹੁਣ ਦੋ ਹਜ਼ਾਰ ਰੁਪਏ ਦਾ ਲੇਬਰ ਕਿਸੇ ਨੇ ਸਟੀਰੀਓ ਲਾਉਣ ਦੀ ਲੈਣੀ ਲੈਣੀ ਤੇ ਦੋ ਹਜ਼ਾਰ ਰੁਪਏ ਮਾਰਕੀਟ ਨਾਲੋਂ ਆਪਣਾ ਰੇਟ ਘੱਟ ਆ,
ਲੈਣੀ ਨਹੀਂ, ਸਹੀ ਗੱਲ ਹੈ। ਵੱਧ ਤੋਂ ਵੱਧ ਦੋ ਸੌ ਤਿੰਨ ਸੌ ਰੁਪਇਆ ਲੱਗਦਾ।
ਬਸ ਸੌ ਦੋ ਸੌ ਰੁਪਏ ਲੇਬਰ ਲੈਂਦਾ ਅਗਲਾ ਫਿੱਟ ਕਰ।
ਹਾਂ, ਜਿੱਥੋਂ ਮਰਜ਼ੀ ਲਵਾ ਲੇ ਬੰਦਾ। ਅੱਛਾ, ਆਪਣੇ ਲਵੇ ਉਹ ਹੁੰਦੇ ਨੇ ਵੀਰੇ ਜੀਪੀਐਸ?
ਜੀਪੀਐਸ ਵੀ ਹੈਗੀ ਜੀ। ਜੀਪੀਐਸ ਤਾਂ ਹੁਣ ਇੱਕ ਨਵਾਂ ਆ ਗਿਆ ਬੜਾ ਜ਼ਬਰਦਸਤ, ਆ ਜੀਓ ਵਾਲਿਆਂ ਨੇ ਕੱਢਿਆ ਜੀ।
ਹਾਂ, ਉਹ ਕਿਹੜਾ? ਅੱਛਾ, ਆ ਗਿਆ ਬਾਈ ਗੱਡੀ ਦੇ ਵਿੱਚ ਜੀਪੀਐਸ। ਅਗਰ ਉਹੀ ਗੱਲ ਆ ਬਈ, ਤੁਹਾਡੀ ਗੱਡੀ ਬਈ ਖੋਂਦੀ ਨਹੀਂ।
ਆਹ ਦੇਖੋ, ਇਹ O B D ਜਿੱਥੇ ਲੱਗਦੀ ਹੈ ਨਾ ਜੀ, ਜਿੱਥੇ ਆਪਾਂ ਕੰਪਿਊਟਰ ਲਾ ਕੇ ਚੈੱਕ ਕਰਵਾਉਣੇ ਆ, ਇਹ ਉੱਥੇ ਲੱਗ ਜਾਂਦੀ ਆ।
ਹਾਂ ਹਾਂ ਹਾਂ, ਸਮਝ ਗਿਆ ਮੈਂ। ਅੱਛਾ,
ਪਲੱਗ ਐਂਡ ਪਲੇ ਆ, ਇਹਦੇ ਵਾਸਤੇ ਕੋਈ ਤਾਰ ਨਹੀਂ ਕੱਟਣੀ, ਕੁਛ ਨਹੀਂ ਕਰਨਾ, ਨਵਾਂ ਸਿਮ ਨਹੀਂ ਲੈਣਾ, ਤੁਹਾਡੇ ਜੀਓ ਦੇ ਸਿਮ ਨਾਲ ਹੀ ਇਹਨੇ ਕਨੈਕਟ ਹੋ ਜਾਣਾ।
ਠੀਕ ਹੈ। ਹਾਂ ਹਾਂ ਹਾਂ, ਓਕੇ। ਹਾਂ ਹਾਂ, ਅੱਛਾ, ਉਹਦੇ ਨਾਲ ਹੀ ਹੋ ਜਾਊਗਾ।
ਨੌ ਫੋਨ ਵਾਈਫਾਈ ਥਰੂ ਇਹਦੇ ਨਾਲ ਕਨੈਕਟ ਹੋ ਜਾਣੇ ਆ।
ਅੱਛਾ,
ਔਰ ਇਹਦਾ ਸਾਲ ਦਾ ਰੀਚਾਰਜ ਬਹੁਤ ਸਸਤਾ, ਸਿਰਫ ਪੰਜ ਸੌ ਸੱਠ ਰੁਪਏ।
ਕਿੰਨਾ ਸਾਲ ਦਾ?
ਵੈਸੇ ਆਮ ਦੋ ਹਜ਼ਾਰ ਤੋਂ ਘੱਟ ਕਿਸੇ ਦਾ ਰੀਚਾਰਜ ਨਹੀਂ ਹੈ, ਸਿਰਫ ਇਹਨਾਂ ਦਾ ਹੀ ਹੈ ਪੰਜ ਸੌ ਸੱਠ ਰੁਪਏ ਦਾ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ।
ਔਰ ਦੋ ਸਾਲ ਵਾਸਤੇ ਇਹਦੇ 'ਚ ਰੀਚਾਰਜ ਆਲਰੇਡੀ ਹੈਗਾ।
ਅੱਛਾ, ਵੀ ਇੱਕ ਉਦੋਂ ਤਾਂ ਬੰਦਾ ਗੱਡੀ ਬਦਲਣ ਦੀ ਸੋਚ ਲੈਂਦਾ।
ਹਾਂ, ਅੱਛਾ, ਇਹਦੇ 'ਚ ਇਕੱਲਾ ਜੀ ਪੀ ਐਸ ਨਹੀਂ ਹੈ, ਤੁਹਾਡੀ ਗੱਡੀ 'ਚ ਕੀ ਨੁਕਸ ਹੈ, ਤੁਹਾਡੀ ਗੱਡੀ ਕਿੰਨੀ ਐਵਰੇਜ ਦੇ ਰਹੀ ਹੈ, ਤੁਹਾਡੀ ਗੱਡੀ 'ਚ ਕਿੰਨਾ ਤੇਲ ਪੈਂਡਿੰਗ ਹੈ, ਇਹ ਸਾਰੇ ਕੁਝ ਦੱਸਦੀ ਹੈ।
ਹਾਂ ਹਾਂ, ਅੱਛਾ, ਓਕੇ। ਅੱਛਾ ਬਈ, ਇਹ ਤਾਂ ਵੀ ਆਪਾਂ ਕਹਿੰਦੇ ਜਾਦੂ ਦੀ ਛੜੀ ਹੈ ਇੱਕ ਤੁਹਾਡੇ ਵਾਸਤੇ ਬਈ, ਹਨਾ?
ਇਹ ਤਾਂ ਮਤਲਬ ਗੱਡੀ ਦੀ ਸਰਵਿਸ ਕਦੋਂ ਆ ਗਈ, ਕਿੰਨੀ ਦੇਰ ਦੀ ਰਹਿ ਗਈ, ਕਿੰਨਾ ਟਾਈਮ, ਇਹ ਸਾਰਾ ਕੁਝ ਦੱਸਦੀ ਹੈ।
ਹਾਂ ਹਾਂ, ਓਕੇ, ਸਾਰਾ ਕੁਝ ਦੱਸ ਦੇਣਾ।
ਹਾਂ, ਟੋਟਲ।
ਮਤਲਬ ਫੋਨ ਦੇ ਉੱਤੇ ਪੂਰਾ ਇੱਕ ਉਹ ਜਿਹੜਾ ਫੋਨ ਲਾ ਲਾ ਕੇ ਚੈੱਕ ਕਰਦੇ ਨੇ ਉਹ ਮਿਸਤਰੀ, ਉਹ ਚੀਜ਼ ਹੋਊ ਇੱਕ ਤਰੀਕੇ ਨਾਲ।
ਹਾਂਜੀ, ਇਹ ਡਾਇਗਨੋਸ ਕਰਕੇ ਤੁਹਾਨੂੰ ਨੁਕਸ ਦੱਸ ਦਿੰਦੀ ਹੈ।
ਓਕੇ, ਤੇ ਮਤਲਬ ਗੱਲ ਕਰੀਏ ਜੀਪੀਐਸ ਦਾ ਵੀ ਕੰਮ ਕਰੂ ਇਹ।
ਜੀਪੀਐਸ ਦਾ ਵੀ ਕੰਮ ਕਰੂਗੀ।
ਬਈ ਆਹ ਚੀਜ਼ ਤਾਂ ਬਈ ਹਨਾ ਤੁਹਾਡੀ ਲੈਣੀ ਬਣਦੀ ਹੈਗੀ। ਜੇ ਕਿਸੇ ਨੇ ਬਈ ਆਹ ਚੀਜ਼ ਲੈਣੀ ਹੈ ਤਾਂ ਬਾਈ ਹੋਰਾਂ ਤੋਂ ਸੰਪਰਕ ਕਰ ਲਓ। ਨੰਬਰ ਆਪਾਂ ਕੱਲਾ WhatsApp number ਦੇਣਾ ਆਪਾਂ ਨਾ।
ਆਪਾਂ WhatsApp number ਹੀ ਦੇਣਾ ਜੀ, ਕਿਉਂਕਿ ਮੈਕਸਿਮਮ ਕਾਲਸ ਆਉਂਦੀਆਂ ਨੇ, ਅਟੈਂਡ ਨਹੀਂ ਹੋ ਪਾਉਂਦੀਆਂ ਜੀ, ਤੇ ਇਸ ਕਰਕੇ ਆਪਾਂ WhatsApp number ਹੀ ਦੇਵਾਂਗੇ।
ਹਾਂਜੀ ਹਾਂ, ਓਕੇ,
WhatsApp number ਤੇ ਮੈਨੂੰ ਅਗਲਾ WhatsApp message ਛੱਡੇਗਾ, ਰਿਪਲਾਈ ਜ਼ਰੂਰ ਮਿਲੇਗਾ।
ਹਾਂ ਹਾਂ, ਠੀਕ ਹੈ,
ਹੋ ਸਕਦਾ ਸਵੇਰ ਦੀ ਬਜਾਏ ਸ਼ਾਮ ਨੂੰ ਮਿਲੇ, ਕਿਉਂਕਿ ਮੈਂ ਵਿਹਲਾ ਟਾਈਮ ਬਹਿ ਕੇ ਫਿਰ ਮੈਂ ਰਿਪਲਾਈ ਕਰੂੰਗਾ, ਤੇ ਜਿੱਥੇ ਕਾਲ ਕਰਨੀ ਜ਼ਰੂਰੀ ਹੋਊਗੀ ਮੈਂ ਕਾਲ ਵੀ ਕਰੂੰਗਾ।
ਓਕੇ, ਹਾਂ ਹਾਂ ਹਾਂ, ਸਮਝ ਗਿਆ ਮੈਂ। ਓਕੇ, ਵੀ ਮੈਂ ਇੱਕ ਗੱਲ ਮੈਂ ਹੋਰ ਬਾਈ ਹਨਾ, ਬਾਈ ਨੂੰ ਕਹਿਣਾ ਕੈਮਰਾ ਥੋੜਾ ਇੱਧਰ ਨੂੰ ਕਰ ਲੂਗਾ।
ਮੈਂ ਕਹਣਾ ਬਾਈ ਫੋਨ ਕਰਨ ਦੀ ਵੀ ਲੋੜ ਨਹੀਂ ਹੈਗੀ, ਮੈਂ ਐਡਰੈਸ ਦੱਸਦਾ ਬਾਈ ਉਹਨਾਂ ਦਾ। ਮੋਗੇ ਆਉਣਾ, ਮੋਗੇ ਰੋਡ ਕਿਹੜਾ ਆਪਣਾ?
ਕੋਟਕਪੂਰਾ ਰੋਡ ਹੈ ਜੀ, ਬਾਈਪਾਸ ਤੇ ਹੈ ਜੀ।
ਕੋਟਕਪੂਰਾ ਰੋਡ ਬਾਈਪਾਸ ਤੋਂ ਸਿਰਫ ਮਤਲਬ ਅੱਧਾ ਕਿਲੋਮੀਟਰ ਹੈ ਨਹੀਂ ਆਪਣਾ ਨਾ।
ਨਾ ਨਾ, ਬਾਈਪਾਸ ਤੋਂ ਤਾਂ ਪੈਦਲ ਹੀ ਹੈ ਜੀ।
ਹਾਂ, ਬਾਈਪਾਸ ਤੋਂ ਬਾਈ ਆਉਣਾ ਕਾਰਾਂ ਤੇ ਹੈ।
ਅੱਛਾ,
ਹਾਂ, ਅੱਧਾ ਕਿਲੋਮੀਟਰ ਵੀ ਨਹੀਂ ਹੈਗਾ। ਰਾਈਟ ਸਾਈਡ ਦੇ ਉੱਤੇ ਵੱਡਾ ਬੋਰਡ ਲੱਗਿਆ ਹੈ ਬਾਈ ਉਹਨਾਂ ਦਾ, ਮੈਂ ਤੁਹਾਨੂੰ ਦਿਖਾ ਦੂੰਗਾ, ਸ਼ਾਹੀ ਕਾਰ ਅਸੈਸਰੀ।
ਹਾਂਜੀ।
ਚੁੱਪ ਕਰਕੇ ਆ ਜਾਓ ਬਾਈ, ਮਤਲਬ ਫੋਨ ਕਰਨ ਦੀ ਲੋੜ ਨਹੀਂ।
ਵੈਸੇ ਜੇ ਕਿਸੇ ਨੇ ਗੂਗਲ ਤੇ ਵੀ ਸਰਚ ਕਰਨਾ ਨੇ, ਆਪਾਂ ਗੂਗਲ ਤੇ ਵੀ ਹੈਗੇ ਆ, ਉੱਥੇ ਸਿਰਫ ਤੁਸੀਂ ਸ਼ਾਹੀ ਕਾਰ ਅਸੈਸਰੀ ਮੋਗਾ ਭਰਨਾ, ਲੋਕੇਸ਼ਨ ਆ ਜਾਣੀ ਹੈ, ਗੂਗਲ ਨੇ ਤੁਹਾਨੂੰ ਇੱਥੇ ਲਿਆਉਣਾ ਸਿੱਧਾ।
ਹਾਂ ਹਾਂ, ਓਕੇ ਓਕੇ, ਲੋਕੇਸ਼ਨ ਮਿਲ ਜਾਣੀ ਹੈ ਬਸ। ਤੇ ਹੁਣ ਆਹ ਚੀਜ਼ ਤੁਸੀਂ ਬਾਈ ਜਿਸ ਹਿਸਾਬ ਨਾਲ ਬਾਈ ਨਾਲ ਹੁਣ ਆਹ ਸਟਾਕ ਪਿਆ, ਹੁਣ ਤੁਸੀਂ ਕਿਹੜੇ ਆਪਾਂ ਕਿਹੜੇ ਮੂੰਹ ਨਾਲ ਕਹਿ ਸਕਦੇ ਆ ਵੀ ਉਰੇ ਸਮਾਨ ਨਹੀਂ ਆਪਾਂ ਨੂੰ ਮਿਲਣਾ?
ਹੁਣ ਆ ਸਟੀਅਰਿੰਗ ਕਵਰ ਹੈ ਜੀ ਸਿਲਾਈ ਵਾਲਾ।
ਹਾਂਜੀ, ਆਹ ਵਾਲਾ, ਆਹ ਲਓ ਸਟੀਅਰਿੰਗ ਕਵਰ ਨੇ ਬਾਈ ਹਨਾ ਆਹ। ਹਾਂਜੀ,
ਹੁਣ ਇਹਦੇ ਵਿੱਚ ਲੋਕ ਆਮ ਤੌਰ ਤੇ ਕੀ ਛੇ ਸੌ, ਸੱਤ ਸੌ, ਹਜ਼ਾਰ, ਆਪਣੇ ਕੋਲ ਇਹ ਤਿੰਨ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ, ਔਰ ਇੱਕ ਸਾਲ ਦੀ ਗਾਰੰਟੀ, ਮੜ ਕੇ ਤਿੰਨ ਸੌ ਰੁਪਏ ਦਾ, ਇੱਕ ਸਾਲ ਦੀ ਗਾਰੰਟੀ ਦੇ ਨਾਲ।
ਹਾਂ, ਤਿੰਨ ਸੌ ਤੋਂ ਮੜ ਕੇ ਮੜ ਕੇ ਦਵਾਂਗੇ ਆਪਾਂ, ਮੜ ਕੇ ਤਿੰਨ ਸੌ ਰੁਪਏ ਦਾ। ਠੀਕ ਹੈ, ਓਕੇ,
ਇੱਕ ਸਾਲ ਚ ਉਹਨੂੰ ਕੁਛ ਹੋ ਜੇ, ਅਸੀਂ ਉਹ ਪੁਰਾਣਾ ਪਾੜ ਕੇ ਲਾ ਦੇਣਾ ਤੇ ਨਵਾਂ ਲਾ ਦੇਣਾ।
ਨਵਾਂ ਲਾ ਦੇਣਾ। ਠੀਕ ਹੈ। ਅੱਛਾ, ਬੇਸ ਟਿਊਬ ਵਗੈਰਾ ਆਪਣੇ ਲਵੇ
ਬੇਸ ਟਿਊਬ ਬਹੁਤ ਸਸਤੀ, ਪੱਚੀ ਸੌ ਰੁਪਏ ਦੀ ਬੇਸ ਟਿਊਬ ਹੈ ਜੀ ਸਿਰਫ।
ਆ ਆ ਪਈਆਂ ਨੇ ਜਿਵੇਂ ਹਨਾ, ਪੱਚੀ ਸੌ ਰੁਪਈਆਂ ਦੀ।
ਹਾਂਜੀ, ਅੱਠ ਇੰਚੀ ਆ ਬੋਸਟਿਕ
ਆਹੀ ਕਿਹੜੀ? ਆਹਾ ਲੈ ਵੀ, ਆਹ ਵਾਲੀ ਸਿਰਫ ਪੱਚੀ ਸੌ ਰੁਪਏ ਦੀ ਵਿਦ ਵਾਇਰਿੰਗ, ਵਾਇਰਿੰਗ ਕੱਲੀ ਬੇਸ ਟਿਊਬ ਆਹ।
ਨਹੀਂ, ਬਾਸ ਟਿਊਬ। ਹਾਂਜੀ, ਵਾਇਰਿੰਗ ਦਾ ਰੇਟ ਅਸੀਂ ਇਸ ਕਰਕੇ ਨਹੀਂ ਦਿੰਦੇ ਜੀ, ਕਈਆਂ ਦੇ ਵਾਇਰਿੰਗ ਆਲਰੇਡੀ ਹੋਈ ਹੁੰਦੀ ਹੈ, ਉਹ ਤਾਂ ਫਿਰ ਉਹਦੇ ਕਰਕੇ ਫਿਰ ਸਾਨੂੰ ਵਾਇਰਿੰਗ ਦਾ ਰੇਟ ਦਿੱਤਾ, ਫਿਰ ਬਾਅਦ ਚ ਲੈਸ ਕਰਦੇ।
ਓਕੇ, ਇਹ ਵਿੱਚ ਓਕੇ,
ਫਿਰ ਉਹ ਇਹਦੇ ਨਾਲ ਜੇ ਕਿਸੇ ਨੇ ਵਾਇਰਿੰਗ ਲਵਾਉਣੀ ਹੈ ਤਾਂ ਪੰਜ ਛੇ ਸੌ ਰੁਪਏ ਦੀ ਵਾਇਰਿੰਗ ਉਹ ਲੱਗ ਜੇਗੀ
ਹਾਂ ਠੀਕ ਹੈ। ਲੈ ਵੀ ਸਾਰਾ ਕੁਝ ਐਂਪ ਤੇ ਵੂਫਰ ਵਿੱਚ ਹੀ ਹੁੰਦਾ।
ਵਿੱਚ ਹੀ ਹੈ ਜੀ।
ਲੈ ਸਿਰਫ ਪੱਚੀ ਸੌ ਰੁਪਈਆਂ ਦੇ ਵਿੱਚ ਬਈ ਹਨਾ, ਇੱਕ ਸਾਲ ਦੀ ਗਾਰੰਟੀ ਹੈ ਇਹਦੀ।
ਇੱਕ ਸਾਲ ਦੀ ਗਾਰੰਟੀ,
ਫੇਰ ਮੈਂ ਦੁਬਾਰਾ ਕਹਿ ਰਿਹਾ, ਇੱਕ ਸਾਲ ਦੀ ਗਾਰੰਟੀ ਹੈ, ਨਾ ਕਿ ਵਾਰੰਟੀ। ਛੇਤੀ ਡੀਲ ਗ੍ਰੈਬ ਕਰ ਲਿਓ ਬਈ ਆਪਣੀ ਹੈ ਨਾ। ਤੇ ਹੁਣ ਆਹ ਚੀਜ਼ ਚੈੱਕ ਕਰੋ, ਹੁਣ ਸਾਰੀਆਂ ਮਿਲਣਗੀਆਂ। ਇਹ ਸੋਨੀ ਲੈਕਸ ਆ ਗਈ, ਹਾਂ, ਜਿੱਦਾਂ ਦਾ ਮਰਜ਼ੀ ਬ੍ਰਾਂਡ ਲੈਣਾ ਉਹ ਵੀ ਮਿਲ ਜੂ ਤੁਹਾਨੂੰ ਬਈ ਹਨਾ।
ਦਸ ਇੰਚੀ, ਬਾਰਾਂ ਇੰਚੀ, ਅੱਠ ਇੰਚੀ, ਸਾਰੇ ਸਾਈਜ਼ ਮਿਲ ਜਾਣਗੇ ਜੀ। ਹੁਣ ਦੇਖੋ ਡੈਂਪਿੰਗ ਦਾ ਬੜਾ ਅੱਜ ਕੱਲ੍ਹ ਫੈਸ਼ਨ ਆ।
ਹਾਂ, ਹੈਗਾ ਹੈਗਾ।
ਹੁਣ ਡੈਂਪਿੰਗ ਸ਼ੀਟ ਬਾਜ਼ਾਰ 'ਚ ਕਿਤੇ ਵੀ ਛੇ ਸੌ ਤੋਂ ਘੱਟ ਨਹੀਂ ਹੈ, ਆਪਣੇ ਕੋਲੇ ਸਟਾਰਟਿੰਗ ਚਾਰ ਸੌ ਰੁਪਏ ਦੀ ਹੈ ਜੀ।
ਓਕੇ, ਚਾਰ ਸੌ ਰੁਪਏ ਤੋਂ
ਚਾਰ ਸੌ ਰੁਪਏ ਸ਼ੀਟ ਅਸੀਂ ਫਿੱਟ ਕਰਕੇ ਦੇਵਾਂਗੇ।
ਫਿੱਟ ਕਰਕੇ।
ਹਾਂਜੀ,
ਲੈ ਬਈ, ਡੈਂਪਿੰਗ ਕਰਾਉਣੀ ਹੈ ਗੱਡੀ ਨੂੰ, ਪਰ ਪੀਸ ਦਾ ਚਾਰ ਸੌ ਰੁਪਿਆ।
ਚਾਰ ਸੌ ਰੁਪਏ
ਠੀਕ ਹੈ। ਤੇ ਆਪਾਂ ਹੁਣ ਵੀ ਆਟੋ ਫਾਰਮ ਦੀ ਮੈਂ ਵੈਰਾਈਟੀ ਦੇਖ ਰਹੇ ਆਪਾਂ, ਇਹ ਵੈਰਾਈਟੀ ਸਾਰੀ ਆਪਣੀ, ਸਾਰਾ ਕੁਝ, ਨੈਕ ਰੈਸਟ ਸਾਰਾ ਕੁਝ।
ਟੋਟਲ, ਕਿਉਂਕਿ ਇਹ ਆਟੋ ਫਾਰਮ ਦੀ ਇੱਕ ਖਾਸੀਅਤ ਹੈ ਜੀ, ਆਟੋ ਫਾਰਮ ਜਿਹਦੇ ਕੋਲ ਇਹਦਾ ਸਟੋਰ ਹੈ, ਇਹਦਾ ਸਮਾਨ ਤੁਹਾਨੂੰ ਉਹਦੇ ਕੋਲੋਂ ਹੀ ਮਿਲਣਾ, ਮਾਰਕੀਟ 'ਚ ਕਿਤੋਂ ਹੋਰ ਨਹੀਂ ਮਿਲਣਾ,
ਹਾਂ ਹਾਂ, ਹਾਂਜੀ, ਓਕੇ। ਮਤਲਬ ਵੀ ਗੱਲ ਕਰਾਂ, ਇਹ ਜਿਹੜਾ ਸਾਰਾ ਸਮਾਨ ਆ ਤੁਹਾਡੇ ਲਈ ਮਿਲਣਾ ਇਕੱਲੇ ਮੋਗੇ 'ਚ।
ਮੇਰੇ ਕੋਲੋਂ ਹੀ ਮਿਲਣਾ, ਜਾਂ ਜਿੱਥੇ ਵੀ ਹੋਰ ਕਿਸੇ ਸ਼ਹਿਰ ਦੇ ਵਿੱਚ ਆਟੋ ਫਾਰਮ ਦਾ ਬ੍ਰਾਂਡ ਸਟੋਰ ਹੈ ਉੱਥੋਂ ਮਿਲੇਗਾ।
ਠੀਕ ਹੈ, ਹਾਂ ਹਾਂ ਹਾਂ, ਓਕੇ, ਠੀਕ ਹੈ ਵੀਰੇ।
ਮੋਗੇ 'ਚ ਸਿਰਫ ਮੈਂ ਆ, ਮੇਰੇ ਕੋਲ ਹੋਰ ਦੁਕਾਨਦਾਰ ਆ ਜਿਹੜੇ ਮੰਗਦੇ ਆ ਸਮਾਨ, ਮੈਂ ਦਿੰਦਾ ਨਹੀਂ ਕਿਉਂਕਿ ਕੰਪਨੀ ਮਨਾ ਕਰਦੀ ਹੈ ਜੀ, ਉਹ ਕਹਿੰਦੇ ਵੀ ਨਹੀਂ।
ਹਾਂ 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 ਹਾਂ,
ਤੁਸੀਂ ਹੀ ਵੇਚਣਾ ਆਪਦੇ ਕਾਊਂਟਰ ਤੇ।
ਠੀਕ ਹੈ। ਉਹ ਪਤਾ ਵੀ ਜਦੋਂ ਇੱਕ ਬੰਦਾ ਉਰੇ ਸਾਰਾ ਕੁਝ ਘਰ ਪੂਰਾ ਹੋ ਹੀ ਜਾਣਾ ਹਨਾ।
ਹਾਂਜੀ,
ਤੇ ਹੋਰ ਆਪਣੇ ਲਵੇ ਕੀ ਕੁਝ ਹੁੰਦਾ?
ਆਹ ਮੇਰਾ ਸਰਟੀਫਿਕੇਟ ਲੱਗਿਆ ਹੋਇਆ ਜੀ ਆਟੋ ਫਾਰਮ ਦਾ, ਆਥੋਰਾਈਜ਼ਡ ਬ੍ਰਾਂਡ ਸਟੋਰ ਦਾ।
ਹਾਂਜੀ ਹਾਂਜੀ, ਉਹ ਪਿਆ ਬਈ। ਲੈ ਵੀ ਇਹ ਵੀ ਚੀਜ਼ ਬਈ ਹਨਾ ਦੇਖੋ ਜ਼ਰੂਰੀ ਆ ਵੀ ਆਹ ਚੈੱਕ ਕਰੋ ਵੀ ਸਾਡੇ ਲਈ।
ਉਹਨੇ ਕਈ ਵਾਰ ਅਗਲਾ ਕਹਿ ਦਿੰਦਾ ਜੀ ਅਸੀਂ ਕਿਵੇਂ ਮੰਨ ਲਈਏ ਤੁਹਾਡੇ ਕੋਲ ਬ੍ਰਾਂਡ ਸਟੋਰ ਹੈ, ਕੰਪਨੀ ਨੇ ਸਰਟੀਫਿਕੇਟ ਲਾ ਰੱਖੇ ਜੀ।
ਹਾਂ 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 ਹਾਂ, ਠੀਕ ਹੈ ਵੀਰੇ। ਤੇ ਲੈ ਬਈ ਮਿੱਤਰੋ ਬਈ ਹਨਾ ਇਹ ਸਾਰੀ ਅਸੈਸਰੀ ਹੈ ਬਾਈ ਹੋਰਾਂ ਲਵੇ, ਜਿੱਦਾਂ ਦੀ ਤੁਹਾਨੂੰ ਅਸੈਸਰੀ ਦੀ ਨੀਡ ਹੈ ਇੱਕ ਵਾਰ ਬਾਈ ਹੋਰਾਂ ਲਵੇ ਹਨਾ ਵੀ ਵਿਜ਼ਿਟ ਕਰ ਲਿਓ ਤੁਸੀਂ। ਤੇ ਇੱਕ ਆ ਚੀਜ਼ ਬਾਈ ਹੋਰ ਨਵੀਂ ਕੱਢਣ ਲੱਗਿਆ ਮੈਨੂੰ ਲੱਗਦਾ।
ਇਹ ਕਾਰ ਚਾਰਜਰ ਹੈ ਜੀ, with one year warranty, fully fast charger.
ਹਾਂਜੀ, okay, ਇਹ ਹਾਂਜੀ
ਹਾਂਜੀ, ਇਹ ਤੁਹਾਨੂੰ ਮਤਲਬ ਸਿਰਫ ਔਰ ਸਿਰਫ ਇੱਕ ਸੌ ਪਚਾਨਵੇਂ,
ਇੱਕ ਸੌ ਪਚਾਨਵੇਂ ਰੁਪਈਆਂ ਦਾ।
ਇੱਕ ਸੌ ਪਚਾਨਵੇਂ ਰੁਪਏ ਦਾ, ਵਨ ਈਅਰ ਵਾਰੰਟੀ।
ਠੀਕ ਹੈ। ਲੈ ਵੀ ਆਹ ਦੇਖੋ ਵੀ ਇਹ ਇਹ ਜਿਹੇ ਡੀਲਾਂ ਨੇ ਬਈ ਹਨਾ, ਮਤਲਬ ਹੁਣ ਬਈ ਤੁਸੀਂ ਕਮੈਂਟ ਕਰਨ ਨੂੰ ਮਜਬੂਰ ਥੋਨੇ ਹੋਣਾ ਬਈ ਹਨਾ, ਕਿਉਂਕਿ ਬਈ ਇਦਾਂ ਦੀ ਡੀਲ ਜੋ ਬਾਈ ਦੇ ਰਿਹਾ ਹੈਗਾ ਉਹਨਾਂ ਲਵੇ ਹਨਾ, ਉਹਨਾਂ ਨੂੰ ਸਪੋਰਟ ਕਰਨਾ ਜ਼ਰੂਰੀ ਹੈ। ਹੁਣ ਤੁਸੀਂ ਕਹਿੰਦੇ ਰਹਿੰਦੇ ਹੋ ਵੀ ਮਹਿੰਗੀ ਚੀਜ਼ ਹੈ, ਮਹਿੰਗੀ ਚੀਜ਼ ਹੈ, ਹੁਣ ਆਪਾਂ ਤੁਹਾਨੂੰ ਸਸਤੇ ਰੇਟ ਦੇ ਵਿੱਚ ਵਧੀਆ ਗਰੰਟੀ ਵਾਲੀ ਚੀਜ਼ਾਂ ਵੀ ਦੇ ਰਹੇ ਹਾਂ ਬਈ ਹਨਾ, ਤੁਸੀਂ ਇਹ ਚੀਜ਼ਾਂ ਦੀ ਡੀਲ ਗ੍ਰੈਬ ਕਰ ਸਕਦੇ ਹੋ ਤੁਸੀਂ। ਫਿਰ ਮੈਂ ਗੱਲ ਕਰਾਂ ਵੀ ਆ ਜਾਓ ਫਿਰ ਜਲਦੀ ਤੋਂ ਜਲਦੀ ਮੋਗੇ, ਗੂਗਲ ਦੇ ਉੱਪਰ ਸਰਚ ਕਰੋ ਸ਼ਾਹੀ ਕਾਰ ਅਸੈਸਰੀਜ਼ ਮੋਗਾ। ਚੱਲੀਏ ਫਿਰ ਵੀਰੇ ਹਨਾ, ਸਤਿ ਸ਼੍ਰੀ ਅਕਾਲ।
ਹਾਂਜੀ, ਮਿਲਦੇ ਆ ਜੀ ਬ੍ਰੇਕ ਤੋਂ ਬਾਅਦ।